ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੇ ਆ, ਇੱਕ ਬੇਕਸੂਰ ਬੰਦੇ ਨੂੰ ਬਿਨਾਂ ਕਿਸੇ FIR ਤੋਂ 8 ਘੰਟੇ 7 ਘੰਟੇ ਥਾਣੇ ਦੇ ਵਿੱਚ ਬੰਦ ਰੱਖਣਾ, ਇਹਦਾ ਜਵਾਬ ਕੌਣ ਦਊਗਾ? ਇਹ ਕੋਈ ਅੱਤਵਾਦੀ ਹੈ ਜਾਂ ਕੋਈ ਟੈਰਰਿਸਟ ਹੈ?
ਕਿਸੇ ਦਾ ਫਾਇਦਾ ਕਰਨਾ, ਕਿਸੇ ਦਾ ਫ੍ਰੀ ਇਲਾਜ ਕਰਾਉਣਾ, ਇਹ ਡਾਟਾ ਆਊਟਰੀਚ ਹੈ। ਇੱਥੋਂ ਮੈਨੂੰ ਦਫ਼ਤਰ ਚੋਂ ਮੇਰੇ ਜ਼ਬਰਦਸਤੀ ਚੱਕ ਕੇ ਮੈਨੂੰ ਤੁਸੀਂ ਥਾਣੇ ਲਿਆ ਕੇ ਡਿਟੇਨ ਕਰਦੇ ਹੋ, 7-8 ਘੰਟੇ ਤੁਸੀਂ ਬਿਨਾਂ ਕੋਈ FIR ਤੋਂ ਮੈਨੂੰ ਬਿਠਾ ਰਹੇ ਹੋ। ਕਿਸੇ ਦਾ ਘਰ ਬਣ ਜਾਊਗਾ ਗਰੀਬ ਦਾ, ਇਹ ਡਾਟਾ ਆਊਟਰੀਚ ਹੈ। ਸੈਂਟਰ ਗਵਰਨਮੈਂਟ ਗਰੀਬਾਂ ਦਾ ਫਾਇਦਾ ਕਰ ਰਹੀ ਹੈ, ਘਰ ਘਰ ਤੱਕ ਉਹਨਾਂ ਨੂੰ ਫਾਇਦਾ ਪਹੁੰਚਾ ਰਹੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਆਗੂ ਸਾਹਿਬਾਨ। ਧੱਕੇ ਨਾਲ ਮੈਨੂੰ ਉੱਥੋਂ ਘਰੋਂ ਚੱਕ ਕੇ ਮੇਰੇ ਆਫਿਸ 'ਚ ਮੈਨੂੰ ਅਰੈਸਟ ਕਰਕੇ ਇੱਥੇ ਲਿਆਂਦਾ ਗਿਆ, ਇੱਥੇ ਡਿਟੇਨ ਕੀਤਾ ਗਿਆ। ਇਹਨਾਂ ਨੇ ਸਾਡੇ ਪੂਰੇ Punjab ਸਾਡੇ ਆਗੂ ਨੂੰ ਅਰੈਸਟ ਕੀਤਾ, ਇੱਧਰੋਂ ਮੈਨੂੰ ਮੇਰੇ ਦਫ਼ਤਰ 'ਚ ਅਰੈਸਟ ਕੀਤਾ, ਮੇਰੇ ਘਰੇ ਦੇ ਰੇਡ ਕੀਤੀ ਗਈ, ਮੇਰੇ ਘਰਦਿਆਂ ਨੂੰ ਪਰੇਸ਼ਾਨ ਕੀਤਾ ਗਿਆ। ਸੈਂਟਰ ਗਵਰਨਮੈਂਟ ਦੇ ਜਿਹੜੇ ਕੈਂਪਸ ਲੱਗ ਰਹੇ ਆ ਪੂਰੇ Punjab ਦੇ ਵਿੱਚ ਔਰ ਸਾਡੇ ਹਲਕੇ 'ਚ ਵੀ ਲੱਗ ਰਹੇ ਆ।
ਇੱਕ ਲੋਕ ਭਲਾਈ ਦੇ, ਲੋਕ ਹਿੱਤ ਦੇ ਕੰਮ ਕਰਨੇ ਜੇ ਗੁਨਾਹ, ਤਾਂ ਅਸੀਂ 100 ਵਾਰ ਕਰਾਂਗੇ।
ਕਿੱਦਾਂ ਲੱਗ ਰਿਹਾ ਹੈ?
ਇਹ ਦੇਖੋ ਜੀ, ਜਿੱਤ ਤਾਂ ਲੋਕਾਂ ਦੀ ਹੈ ਜੀ, ਜਿਨ੍ਹਾਂ ਨੂੰ ਅਸੀਂ ਸੈਂਟਰ ਸਰਕਾਰ ਦੀਆਂ ਸਕੀਮਾਂ ਦੇ ਕੈਂਪ ਲਵਾ ਰਹੇ ਆ, ਜਿਹੜੇ ਮੋਦੀ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਲੋਕਾਂ ਦੇ ਲਾਭ ਵਾਸਤੇ, ਲਾਭ ਹਿੱਤ ਵਾਸਤੇ, ਲੋਕਾਂ ਨੂੰ ਫ੍ਰੀ ਇਲਾਜ ਵਾਸਤੇ, ਉਹਨਾਂ ਦੇ ਕੱਚੇ ਮਕਾਨਾਂ ਨੂੰ ਘਰਾਂ ਪੱਕੇ ਕਰਨ ਵਾਸਤੇ ਆ, ਈ ਸ਼ਰਮ ਕਾਰਡ ਹੈ, ਸਾਰੇ Punjab ਦੇ ਵਿੱਚ ਸਾਡੇ ਲੀਡਰਸ ਨੂੰ ਡਿਟੇਨ ਕੀਤਾ ਗਿਆ। ਇੱਥੋਂ ਮੈਨੂੰ ਦਫ਼ਤਰ ਚੋਂ ਮੇਰੇ ਜ਼ਬਰਦਸਤੀ ਚੱਕ ਕੇ ਮੈਨੂੰ ਤੁਸੀਂ ਥਾਣੇ ਲਿਆ ਕੇ ਡਿਟੇਨ ਕਰਦੇ ਹੋ, 7-8 ਘੰਟੇ ਤੁਸੀਂ ਬਿਨਾਂ ਕੋਈ FIR ਤੋਂ ਮੈਨੂੰ ਬਿਠਾ ਰਹੇ ਹੋ। ਔਰ ਤੁਸੀਂ ਦੇਖੋ ਵੀ ਕਿੱਡੀ ਧੱਕੇਸ਼ਾਹੀ ਹੋ ਰਹੀ ਹੈ। ਪੂਰੀ ਚੜ੍ਹਦੀ ਕਲਾ 'ਚ ਆ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਸਾਰੀ ਲੀਡਰਸ਼ਿਪ ਦਾ ਧੰਨਵਾਦ, ਸਾਰੇ ਵਰਕਰਾਂ ਦਾ ਧੰਨਵਾਦ। ਅਸੀਂ ਕੈਂਪ ਸਾਡੇ ਨਿਰੰਤਰ ਜਾਰੀ ਰਹਿਣਗੇ ਔਰ ਇਹਨੂੰ ਡਟ ਕੇ ਅਸੀਂ ਪੂਰੇ Punjab ਚਲਾਵਾਂਗੇ। ਪਾਰਟੀ ਨੂੰ ਘਰ ਘਰ ਜਾਣ ਦੇ ਵਿੱਚ ਰੋਕਣਾ ਚਾਹੁੰਦੀ ਹੈ, ਜਿੱਥੋਂ ਇਹ ਸਫਲ ਨਹੀਂ ਹੋ ਰਹੀ। ਔਰ ਲੋਕਾਂ ਨੇ ਬਹੁਤ ਵੱਡਾ ਲੋਕਾਂ 'ਚ ਉਤਸ਼ਾਹ ਹੈ। ਸੈਂਟਰ ਗਵਰਨਮੈਂਟ ਦੇ ਜਿਹੜੇ ਕੈਂਪਸ ਲੱਗ ਰਹੇ ਆ ਪੂਰੇ Punjab ਦੇ ਵਿੱਚ ਔਰ ਸਾਡੇ ਹਲਕੇ 'ਚ ਵੀ ਲੱਗ ਰਹੇ ਆ, ਔਰ ਜਿੱਥੋਂ ਬੁਖਲਾਹਟ, ਜਿਹੜੀ ਬੁਖਲਾਹਟ ਸੀ ਇਹਨਾਂ ਨੂੰ ਵੀ ਇਹ ਕਿਉਂ ਘਰ ਘਰ ਜਾ ਰਹੇ ਆ, ਕਿਉਂ ਲੋਕੀ ਇਹਨਾਂ ਨਾਲ ਜੁੜ ਰਹੇ ਆ, ਉਸ ਤੋਂ ਬੁਖਲਾਹਟ ਦੇ ਵਿੱਚ ਆ ਕੇ ਇਹਨਾਂ ਨੇ ਸਾਡੇ ਪੂਰੇ Punjab ਸਾਡੇ ਆਗੂ ਨੂੰ ਅਰੈਸਟ ਕੀਤਾ, ਇੱਧਰੋਂ ਮੈਨੂੰ ਮੇਰੇ ਦਫ਼ਤਰ 'ਚ ਅਰੈਸਟ ਕੀਤਾ। ਸਾਡਾ ਅੱਜ ਬਹੁਤ ਵੱਡਾ ਕੈਂਪ ਸੀ, ਚੀਮਾ ਸਾਹਿਬ ਸਾਡੇ ਇੰਚਾਰਜ ਹੈ, ਉੱਥੇ ਆ ਰਹੇ ਸੀ, ਧੱਕੇ ਨਾਲ ਮੈਨੂੰ ਉੱਥੋਂ ਘਰੋਂ ਚੱਕ ਕੇ ਮੇਰੇ ਆਫਿਸ 'ਚ ਮੈਨੂੰ ਅਰੈਸਟ ਕਰਕੇ ਇੱਥੇ ਲਿਆਂਦਾ ਗਿਆ, ਇੱਥੇ ਡਿਟੇਨ ਕੀਤਾ ਗਿਆ। ਔਰ ਸਾਡੇ ਫੋਨਾਂ ਦੇ ਵਿੱਚੋਂ ਫੋਟੋ ਵੀਡੀਓਜ਼ ਡਿਲੀਟ ਕੀਤੀਆਂ ਗਈਆਂ, ਮੇਰੇ ਘਰੇ ਦੇ ਰੇਡ ਕੀਤੀ ਗਈ, ਮੇਰੇ ਘਰਦਿਆਂ ਨੂੰ ਪਰੇਸ਼ਾਨ ਕੀਤਾ ਗਿਆ।
ਤੇ ਕੋਈ ਰੀਜ਼ਨ ਇਹਨਾਂ ਦੱਸਿਆ, ਕੋਈ FIR register ਕੀਤੀ ਹੈ ਇਹਨਾਂ ਨੇ?
ਕਹਿ ਰਹੇ ਜੀ FIR ਕੋਈ ਰਜਿਸਟਰ ਕੀਤੀ, ਹਾਲ ਤੱਕ ਮੇਰੇ ਕੋਲ ਕਾਪੀ ਨਹੀਂ ਆਈ, ਆਊਗੀ ਦੇਖਾਂਗੇ, ਕੋਈ ਗੱਲ ਨਹੀਂ, ਲੜਾਈ ਲੜਾਂਗੇ, ਕਾਨੂੰਨੀ ਲੜਾਈ ਲੜਾਂਗੇ।
ਤੇ ਇੱਕ ਤਾਂ ਬ੍ਰੀਚ ਐਲੀਗੇਸ਼ਨਸ ਉਹਦੇ ਵਿੱਚ ਅਰੈਸਟ ਪਾਈ ਗਈ।
ਦੇਖੋ, ਕਿਸੇ ਦਾ ਫਾਇਦਾ ਕਰਨਾ, ਕਿਸੇ ਦਾ ਫ੍ਰੀ ਇਲਾਜ ਕਰਾਉਣਾ, ਇਹ ਡਾਟਾ ਆਊਟਰੀਚ ਹੈ। ਕਿਸੇ ਦਾ ਕੱਚੇ ਮਕਾਨ ਤੁਸੀਂ 1,70,000 ਸੈਂਟਰ ਦੀ ਗ੍ਰਾਂਟ ਆਉਂਦੀ ਹੈ, ਕਿਸੇ ਦਾ ਘਰ ਬਣ ਜਾਊਗਾ ਗਰੀਬ ਦਾ, ਇਹ ਡਾਟਾ ਆਊਟਰੀਚ ਹੈ। ਸੈਂਟਰ ਗਵਰਨਮੈਂਟ ਗਰੀਬਾਂ ਦਾ ਫਾਇਦਾ ਕਰ ਰਹੀ ਹੈ, ਘਰ ਘਰ ਤੱਕ ਉਹਨਾਂ ਨੂੰ ਫਾਇਦਾ ਪਹੁੰਚਾ ਰਹੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਆਗੂ ਸਾਹਿਬਾਨ। ਇਹ ਰੋਕਣਾ ਚਾਹੁੰਦੇ ਵੀ ਕਿਤੇ ਫਾਇਦਾ ਨਾ ਪਹੁੰਚਾ ਜਾਣ। ਔਰ ਅੱਜ ਲੋਕਾਂ ਨੂੰ ਪਤਾ ਲੱਗ ਗਿਆ ਵੀ ਭਾਰਤੀ ਜਨਤਾ ਪਾਰਟੀ ਲੋਕਾਂ ਨਾਲ ਖੜੀ।
ਯਾਰ, ਜਿਹੜੀ ਗੱਲ ਅਸੀਂ ਬਾਰ-ਬਾਰ ਕਹਿ ਰਹੇ ਸੀਗੇ ਵੀ ਅਗਰ Sunny Kainth ਨੂੰ ਫੜਿਆ ਤਾਂ ਸਾਨੂੰ ਭਾਈ ਰੀਜ਼ਨ ਦੱਸੋ, ਉਹ ਤਾਲਾ ਲਾ ਕੇ ਅੰਦਰ ਬਹਿ ਗਏ, ਠੀਕ ਹੈ ਨਾ? ਹੁਣ ਦੂਸਰੇ ਦਰਵਾਜ਼ੇ ਤੋਂ ਕੱਢਿਆ। ਇਹਨਾਂ ਕੋਲ ਵਜ੍ਹਾ ਨਹੀਂ, ਕੋਈ ਕਾਰਨ ਨਹੀਂ। ਇੱਕ ਲੋਕ ਭਲਾਈ ਦੇ, ਲੋਕ ਹਿੱਤ ਦੇ ਕੰਮ ਕਰਨੇ ਜੇ ਗੁਨਾਹ, ਤਾਂ ਅਸੀਂ 100 ਵਾਰ ਕਰਾਂਗੇ। ਇਹ ਰੋਜ਼ ਇਹ ਗੁਨਾਹ ਹੋਣਗੇ ਜਿਹੜੇ ਗੁਨਾਹ ਨੂੰ ਇਹ ਗੁਨਾਹ ਕਹਿੰਦੇ ਨੇ। ਅਰੇ ਭਾਰਤੀ ਜਨਤਾ।
ਜਿੰਦਾਬਾਦ।
ਸਾਡਾ ਜਿਹੜਾ ਮਿਸ਼ਨ ਆ ਉਹ ਸੇਵਾ, ਅਸੀਂ ਸੇਵਾ ਮਿਸ਼ਨ ਨਿਭਾ ਰਹੇ ਆ। ਅਗਰ ਲੋਕਾਂ ਤੱਕ ਉਹਨਾਂ ਦੇ ਹਿੱਤ ਦੀਆਂ ਆਵਾਜ਼ਾਂ ਨੂੰ ਪਹੁੰਚਾਉਣਾ ਇਹ ਗੁਨਾਹ, ਤਾਂ ਫਿਰ ਤਾਂ ਗੁਨਾਹ ਹਰ ਜਗ੍ਹਾ ਹੋ ਰਿਹਾ ਹੋਊਗਾ। ਔਰ Punjab ਗੁਰੂ ਪੀਰਾਂ ਦੀ ਧਰਤੀ ਹੈ ਤੇ Punjab 'ਚ ਤਾਂ ਲੋਕ ਲੋਕ ਹਿੱਤ ਦੇ ਕੰਮ ਹੁੰਦੇ ਨੇ। ਸੋ
ਕੀ ਲੱਗਦਾ ਪ੍ਰਧਾਨ ਜੀ,
ਪ੍ਰਧਾਨ ਜੀ, ਇੱਕ ਗੱਲ ਦੇਖਣ ਵਾਲੀ ਹੈ ਕਿ ਪਿੱਛੋਂ ਲਿਆਂਦਾ ਗਿਆ ਵਾ, ਅੱਗੇ ਕਿਉਂ ਨਹੀਂ ਲਿਆਂਦਾ ਗਿਆ?
ਚੋਰ ਦਰਵਾਜ਼ੇ ਤੋਂ ਕੱਢਿਆ ਗਿਆ ਪੁਲਿਸ,
ਇਹ ਉਹ ਜਵਾਬ ਦੇਣਗੇ ਨਾ ਬਈ ਅਗਰ ਦਰਵਾਜ਼ਾ ਬੰਦ ਕਰ
ਲੱਗਦਾ ਪੁਲਿਸ ਤੇ ਡਰ ਸੀ?
ਐਸਐਚਓ ਨੂੰ ਪੁੱਛੋ, ਐਸਐਚਓ ਨੂੰ।
ਲਿਆ, ਐਸਐਚਓ ਨੂੰ ਪੁੱਛੋ, ਪੁਲਿਸ ਪ੍ਰਸ਼ਾਸਨ ਨੂੰ ਪੁੱਛੋ।
ਲੱਗਦਾ ਕਿ ਸਮਰਥਕਾਂ ਦਾ ਡਰ ਸੀ ਕਿ ਪੁਲਿਸ ਨੂੰ ਕਿ
ਬਈ ਡਰ ਨਹੀਂ, ਉਹਨਾਂ ਕੋਲ ਜਵਾਬ ਕੋਈ ਨਹੀਂ। ਅਸੀਂ ਬਾਰ-ਬਾਰ ਪੁੱਛ ਰਹੇ ਹਾਂ ਵੀ ਤੁਸੀਂ ਸਾਨੂੰ ਬੰਦੇ ਨੂੰ ਫੜਿਆ ਕਿਉਂ?
ਤੁਸੀਂ ਇੱਕ ਪ੍ਰਸ਼ਨ ਪ੍ਰਧਾਨ ਜੀ, ਸੌਰੀ, ਇੱਕ ਪ੍ਰਸ਼ਨ ਸੀਪੀ ਨੂੰ ਹੈ, ਕਮਿਸ਼ਨਰ ਪੁਲਿਸ ਨੂੰ ਹੈ, ਇੱਕ ਪ੍ਰਸ਼ਨ ਡੀਜੀਪੀ ਨੂੰ ਹੈ।
ਹਾਂ ਹਾਂ ਹਾਂ,
ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੇ ਆ, ਇੱਕ ਬੇਕਸੂਰ ਬੰਦੇ ਨੂੰ ਬਿਨਾਂ ਕਿਸੇ FIR ਤੋਂ 8 ਘੰਟੇ 7 ਘੰਟੇ ਥਾਣੇ ਦੇ ਵਿੱਚ ਬੰਦ ਰੱਖਣਾ, ਇਹਦਾ ਜਵਾਬ ਕੌਣ ਦਊਗਾ? ਇਹ ਕੋਈ ਅੱਤਵਾਦੀ ਹੈ ਜਾਂ ਕੋਈ ਟੈਰਰਿਸਟ ਹੈ? ਇਹ ਸਾਡਾ ਹਿੰਦੁਸਤਾਨ ਦੇ ਵਿੱਚ ਨੈਸ਼ਨਲ ਪਾਰਟੀ ਭਾਰਤੀ ਜਨਤਾ ਪਾਰਟੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਪਾਰਟੀ, ਤੇ ਉਹਦੇ ਜ਼ਿਲ੍ਹਾ ਪ੍ਰਧਾਨ ਨੂੰ 8 ਘੰਟੇ ਤੱਕ ਬਿਨਾਂ ਕਿਸੇ ਕਾਰਨ ਤੋਂ ਥਾਣੇ ਦੇ ਵਿੱਚ ਬਿਠਾ ਕੇ ਰੱਖਣਾ। ਮੈਂ ਤੁਹਾਡੇ ਮਾਧਿਅਮ ਰਾਹੀਂ ਡੀਜੀਪੀ ਨੂੰ, ਜਿਹੜਾ ਸੀਪੀ ਲੁਧਿਆਣਾ, ਉਹਨੂੰ ਦੱਸਣਾ ਚਾਹੁੰਦਾ, ਇਹ ਪੰਜਾਬੀ ਹੈ, ਇਹ ਫੁੱਟਬਾਲ ਵਾਂਗ ਨਾ ਜਿੰਨਾ ਇਹਨਾਂ ਨੂੰ ਦਬਾਏਗਾ ਓਨੇ ਤਾਂਹ ਨੂੰ ਜਾਣੇ ਹੈ। ਸੋ ਭਾਰਤੀ ਜਨਤਾ ਪਾਰਟੀ ਨੂੰ ਨਾ ਕੋਈ Punjab 'ਚ ਰੋਕ ਸਕਦਾ, ਨਾ ਕਿਸੇ ਨੇ ਰੋਕਣਾ। ਜਿਸ ਤਰ੍ਹਾਂ ਲੋਕਾਂ ਦੇ ਹਿੱਤ ਦੀਆਂ ਸਕੀਮਾਂ ਲੈ ਕੇ ਬੀਜੇਪੀ ਘਰ ਘਰ ਜਾ ਰਹੀ ਹੈ, ਉਹ ਕੰਮ ਅਸੀਂ ਕਰਦੇ ਰਵਾਂਗੇ, ਚਾਹੇ ਸਾਡੇ ਇੱਕ ਇੱਕ ਵਰਕਰ ਤੇ ਪਰਚਾ ਦਰਜ ਕਰ ਦਵੇ, ਉਹਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ।
ਸੋਨਿਆ।
ਆਹ ਜਿਹੜਾ ਹੋਇਆ ਨਾ ਅੱਜ, ਇਹ ਜਿੱਤ ਹੈ bhajpa ਦੇ ਕਾਰਜਕਰਤਾ ਦੀ, bhajpa ਦੇ ਸਾਰੇ ਵਰਕਰਾਂ ਦੇ ਜਿਨ੍ਹਾਂ ਨੇ ਧਰਨਾ ਲਾਇਆ ਸੀ। ਇੱਕ ਆਊਟਰੀਚ ਪ੍ਰੋਗਰਾਮ ਅਸੀਂ ਚਾਲੂ ਕੀਤਾ ਹੋਇਆ, ਉਹਦੀ ਜਿੱਤ ਹੈ ਜਿਹੜਾ Sunny Kainth ਬਾਹਰ ਆ ਗਿਆ, ਇਹ ਸਾਡੀ ਜਿੱਤ ਹੈ।